ਜੈ ਕਰੋ ਵੀਰ ਬਜਰੰਗੀ, ਹਰ ਹਰ ਮਹਾਦੇਵ। ਜੈ ਕਰੋ ਵੀਰ ਬਜਰੰਗੀ, ਹਰ ਹਰ ਮਹਾਦੇਵ। ਸ਼ੇਰੇ ਸ਼੍ਰੀ ਕਮਲੇਸ਼ ਭਾਰਦਵਾਜ ਜਿੰਦਾਬਾਦ। ਸ਼ੇਰੇ ਸ਼੍ਰੀ ਕਮਲੇਸ਼ ਭਾਰਦਵਾਜ ਜਿੰਦਾਬਾਦ। ਸ਼ਿਵ ਸੈਨਾ ਸਮਾਜਵਾਦੀ ਜਿੰਦਾਬਾਦ। ਸ਼ਿਵ ਸੈਨਾ ਸਮਾਜਵਾਦੀ ਜਿੰਦਾਬਾਦ। ਅੱਜ ਸਾਰੇ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਤੋਂ ਇਕੱਠੇ ਹੋ ਕੇ ਮੁਕੇਰੀਆਂ ਬੰਟੀ ਜੀ ਦੇ ਆਫਿਸ ਦੇ ਉਦਘਾਟਨ ਤੇ ਅੱਜ ਇਕੱਠੇ ਹੋਏ ਸੀਗੇ। ਇੱਥੇ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਮੇਰੇ ਨਾਲ ਸਾਡੇ ਪੰਜਾਬ ਦੇ ਚੇਅਰਮੈਨ ਨਰਿੰਦਰ ਥਾਪਰ ਜੀ, ਲੁਧਿਆਣਾ ਤੋਂ ਮੇਰੇ ਨਾਲ ਮਨੀਸ਼ ਗੁਪਤਾ ਜੀ ਅਤੇ ਪੰਜਾਬ ਦੀ ਸਮੁੱਚੀ ਟੀਮ ਜਿਹੜੀ ਹੈ, ਜਿਹੜੀ ਇੱਥੇ ਪਹੁੰਚੀ ਹੈ। ਅੱਜ ਆਪਸ ਵਿੱਚ ਵਿਚਾਰ ਵਟਾਂਦਰਾ ਕਰਦੇ ਹੋਏ ਅਸੀਂ ਜਦ ਆਪਣੀ ਟੀਮ ਨਾਲ ਗੱਲ ਕੀਤੀ, ਜੋ ਇੱਕ ਚੀਜ਼ ਬੜੀ ਹੀ ਆਮ ਕਾਫੀ ਸਾਲਾਂ ਤੋਂ ਅਸੀਂ ਸੁਣਦੇ ਆ ਰਹੇ ਹਾਂ ਕਿ ਹਮੇਸ਼ਾ ਹੀ ਹਿੰਦੂਆਂ ਨਾਲ ਧੱਕਾ ਕੀਤਾ ਜਾ ਰਿਹਾ ਹੈ।
ਅੱਗੇ ਆ ਜਾਓ।
ਇੱਕ ਹਿੰਦੂ ਹਮੇਸ਼ਾ ਹੀ ਆਤੰਕਵਾਦ ਦੇ ਨਸ਼ੇ ਦੇ ਵਿਰੋਧ ਵਿੱਚ ਆਪਣੀ ਆਵਾਜ਼ ਬੁਲੰਦ ਕਰ ਰਹੇ ਨੇ ਔਰ ਜਿਸ ਦੇ ਬਾਵਜੂਦ ਕਈ ਜਗ੍ਹਾ ਤੋਂ ਸਾਨੂੰ ਥ੍ਰੈਟ ਆਉਂਦੀ ਹੈ ਔਰ ਲਗਾਤਾਰ ਸ਼ਿਵ ਸੈਨਿਕਾਂ ਨੂੰ ਆਪਣੀ ਗੋਲੀ ਦਾ ਨਿਸ਼ਾਨਾ ਬਣਾ ਰਹੇ ਨੇ ਆਤੰਕਵਾਦੀ ਔਰ ਸ਼ਿਵ ਸੈਨਾ ਸਮਾਜਵਾਦੀ ਕਈ ਕਾਰਜਕਰਤਾ ਜਿਹੜੇ ਨੇ, ਉਹਨਾਂ ਨੂੰ ਥ੍ਰੈਟ ਡੇ ਬਾਈ ਡੇ ਆ ਰਹੀ ਹੈ, ਜਿਸ ਦੇ ਲਈ ਅਸੀਂ ਪ੍ਰਸ਼ਾਸਨ ਨੂੰ ਅਵਗਤ ਕਰਾਉਂਦੇ ਹਾਂ ਔਰ ਪ੍ਰਸ਼ਾਸਨ ਤੋਂ ਜਦ ਅਸੀਂ ਮੰਗਦੇ ਹਾਂ ਕਿ ਅਸੀਂ ਆਪਣੀ ਜਾਨ ਨੂੰ ਬਚਾਉਣ ਲਈ ਘੱਟੋ ਘੱਟ ਜਿਹੜੇ ਸ਼ਿਵ ਸੈਨਿਕ ਨੇ, ਪਠਾਨਕੋਟ ਤੋਂ ਨੇ, ਮੁਕੇਰੀਆਂ ਤੋਂ ਨੇ ਔਰ ਤਲਵਾੜੇ ਤੋਂ ਨੇ, ਹੁਸ਼ਿਆਰਪੁਰ ਦੇ ਕਈ ਅਲੱਗ-ਅਲੱਗ ਪਿੰਡਾਂ 'ਚ ਵੀ ਜਿਹੜੇ ਸ਼ਿਵ ਸੈਨਾ ਸਮਾਜਵਾਦੀ ਦੇ ਵਰਕਰ ਕੰਮ ਕਰ ਰਹੇ ਨੇ, ਉਹਨਾਂ ਨੂੰ ਜਿਹੜੀ ਥ੍ਰੈਟ ਦੇ ਬੇਸ ਤੇ ਉਹਨਾਂ ਦੇ ਆਰਮ ਲਾਇਸੈਂਸ ਜਿੰਨੇ ਜਲਦੀ ਪ੍ਰਸ਼ਾਸਨ ਬਣਾ ਦੇ, ਉਨਾ ਹੀ ਵਧੀਆ ਰਹੇਗਾ, ਕਿਉਂਕਿ ਕਦੀ ਵੀ ਕੋਈ ਵੀ ਆਤੰਕਵਾਦੀ ਉੱਠ ਸਕਦਾ ਹੈ। ਔਰ ਜਿਸ ਤਰ੍ਹਾਂ ਬਟਾਲੇ ਸ਼ਹਿਰ ਦੇ ਵਿੱਚ ਰਾਜੀਵ ਮਹਾਜਨ ਜੀ ਤੇ ਜਾਨਲੇਵਾ ਹਮਲਾ ਕੀਤਾ ਗਿਆ, ਉਹ ਇੱਕ ਜੀਂਦੀ ਜਾਗਦੀ ਮਿਸਾਲ ਹੈ ਕਿ ਰਾਜਨ ਮਹਾਜਨ ਜੀ, ਉਹਨਾਂ ਦੇ ਬ੍ਰਦਰ, ਉਹਨਾਂ ਦੇ ਬੇਟੇ ਤੇ ਇੱਕ ਜਾਨਲੇਵਾ ਹਮਲਾ ਕੀਤਾ ਗਿਆ ਸੀ, ਪਰਮਾਤਮਾ ਨੇ ਜਾਨ ਬਚਾਈ। ਪਰ ਉਦੋਂ ਵੀ ਅਸੀਂ ਪ੍ਰਸ਼ਾਸਨ ਨੂੰ ਕਹਿ ਰਹੇ ਸੀ, ਅੱਜ ਫਿਰ ਪ੍ਰਸ਼ਾਸਨ ਅੱਗੇ ਗੁਹਾਰ ਲਗਾ ਰਹੇ ਹਾਂ ਕਿ ਇਹਨਾਂ ਨੂੰ ਆਪਣੀ ਜਾਨ ਬਚਾਉਣ ਲਈ ਆਰਮ ਲਾਇਸੈਂਸ ਦਿੱਤੇ।
ਸਪੈਸ਼ਲ ਤੌਰ ਤੇ ਆਏ ਹਾਂ ਤੇ ਕੁਝ ਇੱਥੇ ਜਿਹੜੇ ਸਾਡੇ ਵਰਕਰ ਹੈ, ਪਾਰਟੀ ਦੇ ਵਰਕਰ ਹੈ, ਇਹਨਾਂ ਦੇ ਸਾਥੀ ਨੇ ਤੇ ਉਹ ਜਦੋਂ ਪਾਰਟੀ ਲਈ ਆਵਾਜ਼ ਬੁਲੰਦ ਕਰਦੇ ਨੇ, ਨਸ਼ਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ, ਅੱਤਵਾਦ ਦੇ ਖਿਲਾਫ ਬੋਲਦੇ ਨੇ ਤੇ ਉਹਨਾਂ ਨੂੰ ਥ੍ਰੈਟ ਆਉਂਦਾ ਵਾ। ਥ੍ਰੈਟ ਜਦੋਂ ਆਉਂਦਾ ਵਾ, ਅਸੀਂ ਸਮਾਜ ਦੇ ਹਿੱਤ ਦੇ ਲਈ ਗੱਲ ਕਰਦੇ ਹਾਂ ਹਮੇਸ਼ਾ ਸਰਕਾਰ ਦੇ ਨਾਲ। ਜੋ ਸਰਕਾਰਾਂ ਬੋਲਦੀਆਂ, ਸਰਕਾਰ ਵੀ ਬੋਲਦੀ ਹੈ ਕਿ ਨਸ਼ਾ ਬੰਦ ਕਰੋ, ਅੱਤਵਾਦਾਂ ਦੇ ਖਿਲਾਫ ਬੋਲਦੀ ਹੈ, ਸੋ ਅਸੀਂ ਵੀ ਉਹਨਾਂ ਦੇ ਪ੍ਰੇਰਨਾ ਨਾਲ ਹੀ ਬੋਲਦੇ ਹਾਂ। ਪਰ ਕਿਤੇ ਨਾ ਕਿਤੇ ਜਿਹੜਾ ਕਿ ਸ਼ਿਵ ਸੈਨਾ ਵਾਲਿਆਂ ਨੂੰ ਅਸੀਂ ਥ੍ਰੈਟ ਤੇ ਹੈ, ਥ੍ਰੈਟ ਸਾਡੇ ਜਿਹੜੇ ਕਿ ਸਾਥੀ ਹੈ, ਜਿਵੇਂ ਕਿ ਸਾਰਿਆਂ ਨਾਲ ਮੀਟਿੰਗ ਹੋਈ ਹੈ, ਦੱਸਿਆ ਗਿਆ ਕਿ ਕੋਈ ਬੰਦੇ ਥ੍ਰੈਟ ਤੇ ਨੇ ਤੇ ਜਿਨ੍ਹਾਂ ਨੂੰ ਪ੍ਰਸ਼ਾਸਨ ਆਰਮ ਦਾ ਲਾਇਸੈਂਸ ਵੀ ਨਹੀਂ ਬਣਾ ਕੇ ਦੇ ਰਹੀ ਕਿ ਜੇ ਇਹਨਾਂ ਕੋਲ ਲਾਇਸੈਂਸ ਹੋਵੇ, ਥੋੜ੍ਹਾ ਜਿਹਾ ਉਹਨਾਂ ਨੂੰ ਹੋਏਗਾ ਕਿ ਸਾਡੇ ਕੋਲ ਲਾਇਸੈਂਸ ਹੈ, ਕਿ ਜਿਹੜਾ ਗਰਮ ਖਿਆਲੀ ਲੋਕ ਹੈ ਉਹਨਾਂ ਨੂੰ ਵੀ ਪਤਾ ਲੱਗ ਹੀ ਜਾਂਦਾ ਕਿ ਇਹਨਾਂ ਦੇ ਕੋਲ ਹਥਿਆਰ ਹੈਗਾ ਤੇ ਕੋਈ ਨਾ ਕੋਈ ਹੋਣੀ ਅਣਹੋਣੀ ਘਟਨਾ ਨੂੰ ਅੰਜਾਮ ਦੇਣ ਤੋਂ ਲੋਕ ਉਹ ਵੀ ਕਿਤੇ ਨਾ ਕਿਤੇ ਕਤਰਾਉਂਦੇ ਆ। ਪਰ ਮੈਂ ਚਾਹਾਂਗਾ ਕਿ ਜਿਹੜੀ ਸ਼ਿਵ ਸੈਨਾ ਦੇ ਜਿਹੜੇ ਵਰਕਰ ਹੈ, ਇਹਨਾਂ ਦੀ ਜਿਹੜੀ ਸੁਰੱਖਿਆ ਵਾ ਉਹਨੂੰ ਯਕੀਨੀ ਬਣਾਇਆ ਜਾਵੇ। ਤੇ ਕੋਈ ਸਾਥੀ ਹੈ ਮੇਰੇ ਇੱਕ ਨਾਮ ਸੰਤੋਖ ਜੀ, ਜਿਹੜੇ ਕਿ ਥ੍ਰੈਟ ਤੇ ਹੈ। ਇਹਨਾਂ ਪਤਾ ਲੱਗਾ, ਇਹਨਾਂ ਨੇ ਸਾਰੀ ਦੱਸਤਾ ਹੈ ਕਿ ਮੈਨੂੰ ਮੇਰੀ ਰੈਕੀ ਵੀ ਹੋ ਰਹੀ ਹੈ ਤੇ ਮੈਨੂੰ ਕਾਲਾਂ ਤੇ ਵੀ ਧਮਕੀਆਂ ਦਿੱਤੀਆਂ ਜਾਂਦੀਆਂ। ਅਗਰ ਇਹਨਾਂ ਨਾਲ ਕੋਈ ਹੋਣੀ ਅਣਹੋਣੀ ਘਟਨਾ ਘਟਦੀ ਹੈ, ਕਿਆ ਪ੍ਰਸ਼ਾਸਨ ਉਹਦਾ ਜ਼ਿੰਮੇਵਾਰ ਹੋਏਗਾ? ਤੇ ਮੈਂ ਚਾਹਾਂਗਾ ਕਿ ਪ੍ਰਸ਼ਾਸਨ ਨੂੰ ਕਿ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਸਿਕਿਉਰਿਟੀ ਦਾ ਪ੍ਰਬੰਧ ਕਰਕੇ ਦਿੱਤਾ ਜਾਵੇ ਤੇ ਇਹਨਾਂ ਦਾ ਲਾਇਸੈਂਸ ਬਣਾ ਕੇ ਦਿੱਤਾ ਜਾਵੇ। ਅਗਰ ਇਹਨਾਂ ਨਾਲ ਕੋਈ ਹੋਣੀ ਅਣਹੋਣੀ ਹੁੰਦੀ ਹੈ ਤੇ ਪੂਰਾ ਪੰਜਾਬ ਪ੍ਰਸ਼ਾਸਨ ਦੇ ਖਿਲਾਫ ਇੱਕ ਪੁਰਜ਼ੋਰ ਆਪਣੀ ਆਵਾਜ਼ ਉਠਾਏਗਾ।
ਜੈ ਸ਼੍ਰੀ ਰਾਮ, ਜੈ ਮਹਾਕਾਲ। ਮੈਂ ਬੰਟੀ ਜੋਗੀ, ਯੁਵਾ ਰਾਸ਼ਟਰੀ ਪ੍ਰਭਾਰੀ ਸ਼ਿਵ ਸੈਨਾ ਸਮਾਜਵਾਦੀ ਤੋਂ ਅਤੇ ਹੋਰ ਵੀ ਜਿਹੜੇ ਵੱਖ-ਵੱਖ ਹਿੰਦੂ ਜਥੇਬੰਦੀਆਂ ਦੇ ਨਾਲ ਆਪਾਂ ਕੰਮ ਕਰਦੇ ਹਾਂ। ਅੱਜ ਦੀ ਜਿਹੜੀ ਵਿਸ਼ੇਸ਼ ਮੀਟਿੰਗ ਹੈ, ਉਹ ਪੁਰਾਣਾ ਸ਼ਾਲਾ ਵਿਖੇ ਰੱਖੀ ਸੀ, ਜਿਹਦੇ ਵਿੱਚ ਸਾਡੇ ਰਾਸ਼ਟਰੀ ਪ੍ਰਧਾਨ ਜੀ ਸ਼੍ਰੀ ਕਮਲੇਸ਼ ਭਾਰਦਵਾਜ ਜੀ ਆ ਰਹੇ। ਸੋ ਇਹਦੇ ਸੰਬੰਧ ਦੇ ਵਿੱਚ ਅੱਜ ਜਿਹੜੇ ਸਾਡੇ ਤਲਵਾੜਾ ਤੋਂ ਹਰਜਿੰਦਰਪਾਲ ਹੈਪੀ ਜੀ, ਨਰੇਸ਼ ਕੁਮਾਰ ਨਿੱਕਾ ਜੀ, ਰਕੇਸ਼ ਭਗਤ ਜੀ, ਵਿੱਕੀ ਜੀ, ਸੰਤੋਖ ਸਿੰਘ ਵਿੱਕੀ ਜੀ ਅਤੇ ਹੋਰ ਸਾਡੇ ਜਿੰਨੇ ਵੀ ਕਾਰਿਆਕਰਤਾ ਸਾਰੇ ਪਹੁੰਚੇ ਨੇ। ਅੱਜ ਦੀ ਜਿਹੜੀ ਵਿਸ਼ੇਸ਼ ਮੀਟਿੰਗ ਸੀ, ਉਹ ਇਸ ਸੰਬੰਧ ਵਿੱਚ ਸੀ ਕਿ ਜਿਹੜਾ ਪਿੱਛੇ ਜਿਹੇ ਫਲੱਡ ਆਏ ਨੇ, ਇੱਕ ਤੇ ਉਹਨਾਂ ਦੇ ਸੰਬੰਧ ਵਿੱਚ ਮੀਟਿੰਗ ਸੀ ਕਿ ਜਿਹੜੀ ਸਾਡੀ ਪਾਰਟੀ ਦੇ ਮੈਂਬਰ ਜਿਹੜੇ ਨੇ, ਕੁਝ ਲੋਕਾਂ ਦੇ ਪਿੱਛੇ ਲੱਗ ਕੇ, ਜਿੱਦਾਂ ਮੰਨ ਲਓ ਵੀ ਕੋਈ ਨਜਾਇਜ਼ ਫਾਇਦਾ ਸਾਡਾ ਚੱਕ ਰਿਹਾ, ਉਹਦੇ ਸੰਬੰਧ ਵਿੱਚ ਸੀ ਵੀ ਆਪਾਂ ਇਕਜੁੱਟ ਹੋ ਕੇ ਇੱਕ ਉਪਰਾਲਾ ਕਰਕੇ ਕਿ ਜਿਹੜੇ ਜ਼ਰੂਰਤਮੰਦ ਬੰਦੇ ਨੇ, ਅੱਜ ਵੀ ਕਾਫੀ ਇਹੋ ਜਿਹੇ ਘਰ ਨੇ ਜਿਹਨਾਂ ਤੱਕ ਸਰਕਾਰ ਨਹੀਂ ਪਹੁੰਚੀ ਅਤੇ ਨਾ ਹੀ ਕੋਈ ਸਰਕਾਰ ਦੇ ਨੁਮਾਇੰਦੇ ਪਹੁੰਚੇ ਨੇ, ਉਹਨਾਂ ਤੱਕ ਆਪਾਂ ਜਿਹੜੀ ਕਿ ਉਹ ਪਹੁੰਚ ਕਰ ਸਕੀਏ। ਸੋ ਦੂਜੀ ਗੱਲ ਕਿ ਜਿਹੜੇ ਇਹ ਸਰਕਾਰ, ਤੁਹਾਨੂੰ ਪਤਾ ਹੀ ਸਰਕਾਰ ਕਿੱਦਾਂ ਦਾ ਕੰਮ ਕਰ ਰਹੀ ਹੈ। ਸੋ ਜਿਹੜੇ ਲੋਕਾਂ ਦੇ ਨਜਾਇਜ਼ ਧੱਕੇ ਤੇ ਨਜਾਇਜ਼ ਜਿਹੜੇ ਪਰਚੇ ਹੋ ਰਹੇ ਨੇ, ਉਹਦੇ ਸੰਬੰਧ ਦੇ ਵਿੱਚ ਵੀ ਆਪਾਂ ਜਿਹੜੀ ਅੱਜ ਦੀ ਜਿਹੜੀ ਵਿਸ਼ੇਸ਼ ਮੀਟਿੰਗ ਸੀ ਉਹ ਕਰਨੀ। ਆਪਾਂ ਸਿਰਫ ਸਰਕਾਰ ਅੱਗੇ ਇਹੋ ਬੇਨਤੀ ਕਰਨੀ ਚਾਹੁੰਦੇ ਆ ਕਿ ਉਹ ਕੰਮ ਕਰੋ ਜਿਹਦੇ ਨਾਲ ਲੋਕਾਂ ਨੂੰ ਰਾਹਤ ਮਿਲੇ, ਉਹ ਕੰਮ ਨਾ ਕਰੋ ਜਿਹਦੇ ਨਾਲ ਲੋਕ ਤੁਹਾਨੂੰ ਜਾਣ ਤੋਂ ਬਾਅਦ ਵੀ ਅਤੇ ਤੁਹਾਡੇ ਹੁੰਦਿਆਂ ਵੀ ਗਾਲਾਂ ਕੱਢਣ। ਬਿਲਕੁਲ ਨਜਾਇਜ਼ ਧੱਕਾ ਨਾ ਕਰੋ, ਚਾਹੇ ਉਹ ਕਿਸੇ ਵੀ ਪਾਰਟੀ ਦਾ, ਚਾਹੇ ਉਹ ਕਿਸੇ ਵੀ ਸੰਗਠਨ ਦਾ। ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ। ਜਿਹੜੇ ਸਰਕਾਰ ਜਿਹੜੇ ਨੁਮਾਇੰਦੇ ਆ, ਜਿਹੜੇ ਦੂਜੇ ਹਿੰਦੂ ਸੰਗਠਨਾਂ ਦੇ ਨੇ, ਚਾਹੇ ਸਿੱਖ ਸਿੱਖ ਸੰਗਠਨਾਂ ਦੇ ਨੇ, ਉਹ ਸਾਰੇ ਇੱਥੇ ਹੀ ਰਹਿਣੇ ਨੇ, ਤੁਹਾਨੂੰ ਉਹਨਾਂ ਦੀ ਜ਼ਰੂਰਤ ਪੈਂਦੀ ਰਹਿਣੀ ਹੈ। ਸੋ ਵੀਰ ਜੀ, ਧੱਕਾ ਧੁੱਕਾ ਨਾ ਕਰੋ ਤੇ ਨਾ ਹੀ ਕਰਵਾਓ।